ਜੋ ਦਿੱਲੀ ਵਿੱਚ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ, ਉਸ ਨੂੰ ਸਹਿਯੋਗ ਦੇਣ ਲਈ ਫਿਲੌਰ ਮਨਜੀਤ ਬੇਕਰੀ ਵੱਲੋਂ ਪਾਣੀ ਤੇ ਖਾਣ ਪੀਣ ਦਾ ਸਮਾਨ ਕਿਸਾਨਾਂ ਲਈ ਦਿੱਲੀ ਵਿੱਚ ਪਹੁੰਚਦਾ ਕੀਤਾ। ਮਨਜੀਤ ਬੇਕਰੀ ਮਤਵਿੰਦਰ ਸਿੰਘ ਸੋਨੂ ਨੇ ਦੱਸਿਆ ਕਿ ਇਹ ਇਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ, ਇਹ ਹਰ ਵਰਗ ਦਾ ਅੰਦੋਲਨ ਹੈ। ਸਾਰਿਆਂ ਨੂੰ ਵੱਧ ਚੜ੍ਹ ਕੇ ਇਸ ਅੰਦੋਲਨ ਵਿੱਚ ਸਹਿਯੋਗ ਦੇਣਾ ਚਾਹੀਦਾ ਹੈ। ਜਿਹੜੇ ਕਿਸਾਨ ਦਿੱਲੀ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀ ਆਤਮਾ ਸ਼ਾਂਤੀ ਲਈ ਅਰਦਾਸ ਕੀਤੀ। ਜੋ ਕੁਝ ਕਿਸਾਨ ਘਰ ਵਿੱਚ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਦਿੱਲੀ ਵਿੱਚ ਜਾ ਕੇ ਕਿਸਾਨਾਂ ਦਾ ਸਹਿਯੋਗ ਦਿਓ। ਨਵੇਂ ਸਾਲ ਦੀ 4 ਤਰੀਕ ਨੂੰ ਸੈਂਟਰ ਸਰਕਾਰ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੈ, ਉਸ ਦੇ ਚੰਗੇ ਨਤੀਜੇ ਲਈ ਅਰਦਾਸ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਿਰਪਾ ਨਾਲ ਦਿੱਲੀ ਵਿੱਚ ਖੁੱਲ੍ਹਾ ਲੰਗਰ ਚੱਲ ਰਿਹਾ ਹੈ। ਸੈਂਟਰ ਮੋਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਸਾਨਾਂ ਦਾ ਇਮਤਿਹਾਨ ਨਾ ਲਿਆ ਜਾਵੇ, ਕਿਸਾਨਾਂ ਦੀਆਂ ਮੰਗਾਂ ਜਲਦ ਤੋਂ ਜਲਦ ਮੰਨੀਆਂ ਜਾਣ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨ ਅੰਦੋਲਨ ਅੱਜ ਚੱਲ ਰਿਹਾ ਪੂਰੇ ਜ਼ੋਰਾਂ ਦੇ ਉੱਤੇ ਔਰ ਪੂਰੀ ਦੁਨੀਆ ਦੇ ਵਿੱਚ ਇਸ ਅੰਦੋਲਨ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ, ਤੇ ਉਹਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਮਹਿਸੂਸ ਇਹ ਕੀਤਾ ਕਿ ਜੋ ਸ੍ਰੀ ਗੁਰੂ ਨਾਨਕ ਮਹਾਰਾਜ ਨੇ ਲੰਗਰ ਲਾਇਆ ਸੀ, ਅੱਜ ਉਹ ਬੇਸ਼ੁਮਾਰ ਲੰਗਰ ਚੱਲਦੇ ਪਏ। ਔਰ ਸਭ ਤੋਂ ਵੱਡੀ ਗੱਲ, ਖਾਲੀ ਕਿਸਾਨ ਅੰਦੋਲਨ ਨਹੀਂ, ਇਹ ਅੱਜ ਪੂਰੇ ਦੁਨੀਆ ਦਾ ਅੰਦੋਲਨ ਬਣ ਚੁੱਕਾ। ਔਰ ਸਾਡਾ ਜਿਹੜਾ ਭਾਈਚਾਰਾ, ਹਿੰਦੂ ਭਾਈਚਾਰਾ ਵੀ ਸਾਡੇ ਨਾਲ ਉੱਥੇ ਮੋਢੇ ਨਾਲ ਮੋਢਾ ਲੈ ਕੇ ਖੜ੍ਹਾ। ਸੋ ਇੱਕ ਦੇਖਣ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਐਡੇ ਵੱਡੇ ਸ਼ਾਂਤਮਈ ਢੰਗ ਨਾਲ ਜੋ ਅੰਦੋਲਨ ਚੱਲਦਾ ਪਿਆ ਆ, ਪੂਰੇ ਵਰਲਡ ਵਿੱਚ ਇਹਦੀ ਉਦਾਹਰਨ ਦਿੱਤੀ ਜਾਏਗੀ। ਤੇ ਨਾਲ ਹੀ ਅਸੀਂ ਇੱਕ ਹੱਥ ਜੋੜ ਕੇ ਮੋਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਕਿਸਾਨ ਅੰਦੋਲਨ ਆ, ਉਹ ਆਪਣੀ ਮੰਗ ਨੂੰ ਲੈ ਕੇ ਬੈਠੇ ਨੇ ਤੇ ਉਹਨਾਂ ਦੀ ਮੰਗਾਂ ਉੱਤੇ ਧਿਆਨ ਕਰਕੇ ਉਹ ਜਿਹੜੇ ਕਾਨੂੰਨ ਬਣਾਏ ਨੇ, ਜਿਸ ਤਰ੍ਹਾਂ ਕਿਸਾਨ ਚਾਹੁੰਦੇ ਨੇ, ਉਹਨਾਂ ਦੀ ਗੱਲ ਨੂੰ ਸੁਣ ਕੇ, ਤਾਂ ਕਿ ਜਿਹੜਾ ਅੰਨਦਾਤਾ ਸੜਕਾਂ 'ਤੇ ਬੈਠਾ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰੀ ਕ੍ਰਾਂਤੀ ਦੇ ਉੱਤੇ ਕਿਸਾਨਾਂ ਨੇ ਬੜਾ ਦੇਸ਼ ਵਿੱਚ ਯੋਗਦਾਨ ਦਿੱਤਾ ਆ ਕਿ ਜਿਹੜਾ ਭੁੱਖਮਰੀ ਸੀ, ਹਰੀ ਕ੍ਰਾਂਤੀ ਦੇ ਨਾਂ 'ਤੇ ਆਪਣੀ ਜ਼ਮੀਨਾਂ ਦੇ ਉੱਤੇ ਝੋਨਾ ਕਣਕ ਲਾ ਕੇ ਆਪਣੀ ਜ਼ਮੀਨਾਂ ਨੂੰ ਇੱਕ ਕਿਸਮ ਦਾ ਉਹਦੀ ਤੱਤ ਵੀ ਖਰਾਬ ਕਰਕੇ ਦੇਸ਼ ਦਾ ਢਿੱਡ ਭਰਿਆ। ਸੋ ਅੱਜ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਵੀ ਤੇ ਆਸੇ-ਪਾਸੇ ਜਿਹੜੇ ਇਸ ਕਿਸਾਨ ਅੰਦੋਲਨ ਦਾ ਹਿੱਸਾ ਨਹੀਂ ਬਣੇ, ਤੇ ਅੱਜ ਜਿਹੜਾ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲੱਗਦਾ ਆ, ਸਾਰੇ ਇਸ ਅੰਦੋਲਨ ਦੇ ਅਸੀਂ ਭਾਗੀਦਾਰ ਬਣੀਏ ਤੇ ਜਿਹੜੇ ਸਾਡੇ ਉੱਥੇ ਸ਼ਹੀਦ ਹੋਏ ਨੇ ਕਿਸਾਨ, ਤੇ ਉਹਨਾਂ ਵਾਸਤੇ ਵੀ ਅਸੀਂ ਅਰਦਾਸ ਕਰਦੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨੀ ਵਿੱਚ ਲਗਾਵੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਸੋ ਇੰਨੀ ਕੁ ਬੇਨਤੀ ਮੋਦੀ ਸਰਕਾਰ ਨੂੰ ਵੀ ਤੇ ਸਾਡੇ ਪੰਜਾਬ ਦੇ ਜਿਹੜੇ ਕਿਸਾਨ ਜਥੇਬੰਦੀਆਂ ਆ ਤੇ ਔਰ ਕਿਸਾਨਾਂ ਦਾ ਦਰਦ ਸਮਝਦੇ ਆ, ਤੇ ਉਹਨਾਂ ਨੂੰ ਬੇਨਤੀ ਹੈ ਇਸ ਅੰਦੋਲਨ ਦਾ ਹਿੱਸਾ ਬਣੋ ਜੀ। ਧੰਨਵਾਦ। ਦੇਖੋ, ਇਹਦੇ ਵਿੱਚ ਦੋਨੇ ਪੱਖ ਜਿਹੜੇ ਹੈਗੇ ਆਪਣੀ ਆਪਣੀ ਗੱਲ ਰੱਖਣਗੇ, ਪਰ ਦੋਨਾਂ ਦਾ ਸਿੱਟਾ ਇਹ ਨਿਕਲਣਾ ਚਾਹੀਦਾ ਆ ਕਿ ਜੋ ਵੀ ਹੱਲ ਹੋਵੇ ਉਹਦੇ ਨਾਲ ਸਾਡੇ ਪੰਜਾਬ ਦੇ ਜਾਂ ਸਾਡੇ ਭਾਰਤ ਦੇ ਹਾਲਾਤ ਖਰਾਬ ਨਾ ਹੋਣ। ਤੇ ਦੋਨਾਂ ਹੀ ਬਿਲਕੁਲ ਸੂਝਵਾਨਾਂ ਸਮਝ ਨਾਲ ਕੰਮ ਲੈ ਰਹੇ ਨੇ। ਕਿਸਾਨ ਜਥੇਬੰਦੀਆਂ ਬਿਲਕੁਲ ਇੱਕ ਇੱਕ ਕਦਮ ਜਿਹੜੀਆਂ ਹੈਗੀਆਂ ਸੋਚ ਸਮਝ ਕੇ ਰੱਖਦੀਆਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਇੱਦਾਂ ਦਾ ਮਾਹੌਲ ਨਾ ਬਣੇ, 84 ਵਾਲਾ ਮਾਹੌਲ ਨਾ ਬਣੇ। ਸੋ ਜਿਹੜੇ ਸੂਝਵਾਨ ਬੰਦੇ ਸਰਕਾਰ ਦੇ ਵਿੱਚ ਵੀ ਬੈਠੇ ਨੇ, ਉਹਨਾਂ ਨੂੰ ਵੀ ਇੱਕ ਵਾਰੀ ਜਿੰਨੀਆਂ ਮੀਟਿੰਗਾਂ ਹੋਈਆਂ ਆ, ਪਰ ਇੱਕ ਵਾਰੀ ਧਿਆਨ 'ਚ ਮੇਰੀ ਆਪਣੀ ਪਰਸਨਲ ਰਾਏ ਇਹ ਆ ਕਿ ਜਿਸ ਤਰ੍ਹਾਂ ਕਿਸਾਨ ਕਹਿੰਦੇ ਆ, ਉਹਨਾਂ ਦੀ ਹੱਕ ਤੇ ਉਹਨਾਂ ਦੀ ਆਵਾਜ਼ ਨੂੰ ਬਿਲਕੁਲ ਮੰਨ ਲੈਣਾ ਚਾਹੀਦਾ। ਬਾਅਦ ਵਿੱਚ ਇਹਨਾਂ ਜਥੇਬੰਦੀ ਨੂੰ ਨਾਲ ਲੈ ਕੇ ਨਵੇਂ ਕਾਨੂੰਨ ਇਹਨਾਂ ਦੀ ਸਹਿਮਤੀ ਨਾਲ ਬਣਾ ਲੈਣੇ ਚਾਹੀਦੇ। ਦੇਖੋ, ਇਹਦੇ ਵਿੱਚ ਜਿੰਨਾ ਕੁ ਪਰਮਾਤਮਾ ਨੇ ਤਿਲ ਫੁੱਲ ਸਾਡੀ ਯੋਗਦਾਨ ਬਖਸ਼ਿਆ ਸੀ, ਉਹ ਕਰਦੇ ਪਏ ਆ। ਬਾਕੀ ਮੇਰੀ ਬੇਨਤੀ ਇਹ ਆ, ਬਾਕੀ ਵੀ ਜਿਹੜੇ ਬੰਦੇ ਹੈਗੇ ਆ, ਇਹਨਾਂ ਜਥੇਬੰਦੀਆਂ ਨਾਲ ਕੰਟੈਕਟ ਕਰਕੇ ਦੇਖੋ, ਉੱਥੇ ਰਾਸ਼ਨ ਦੀ ਕੋਈ ਕਮੀ ਨਹੀਂ ਹੈਗੀ। ਜੇ ਅੱਜ ਕਮੀ ਹੈਗੀ ਆ, ਜਿਸ ਤਰ੍ਹਾਂ ਅੱਜ ਸਾਡੀਆਂ ਭੈਣਾਂ ਵੀ ਜਾਂਦੀਆਂ ਪਈਆਂ, ਉਹਨਾਂ ਦੀਆਂ ਜਿਹੜੀਆਂ ਫੈਸਿਲਿਟੀਆਂ ਹੈਗੀਆਂ, ਪ੍ਰਾਈਵੇਟ ਫੈਸਿਲਿਟੀਆਂ ਹੁੰਦੀਆਂ, ਉਹਦੇ ਉੱਤੇ ਖੜ੍ਹਨਾ ਚਾਹੀਦਾ। ਔਰ ਜਰਾਬਾਂ ਹੋ ਗਈਆਂ, ਸੋਕਸ ਹੋ ਗਈਆਂ, ਤੇ ਜਿਹੜੀ ਵੀ ਕਿਸਾਨ ਜਥੇਬੰਦੀ ਨੂੰ ਫੋਨ ਕਰਕੇ ਕਦੀ ਕੰਟੈਕਟ ਵਿੱਚ ਲੈ ਕੇ ਜਿਹੜੀ ਜ਼ਰੂਰਤ ਆ, ਤਾਂ ਮੇਰੀ ਸਾਰੇ ਆਸੇ ਪਾਸੇ ਭਾਈਚਾਰੇ ਨੂੰ ਬੇਨਤੀ ਆ, ਉਹਨਾਂ ਦੀ ਸਲਾਹ ਦੇ ਨਾਲ ਹੀ ਉੱਥੇ ਜਿਹੜੀ ਪੱਕੀ ਸੇਵਾ ਕੀਤੀ ਜਾਵੇ, ਤਾਂ ਕਿ ਅਨਾਜ ਵੀ ਜਿਹੜਾ ਉੱਥੇ ਉਹ ਵੇਸਟ ਨਾ ਜਾਵੇ। ਤੇ ਬਾਕੀ ਇੱਕ ਬੜੀ ਵੱਡੀ ਗੱਲ ਆ ਕਿ ਜਿਹੜੇ ਉੱਥੇ ਲੋਕੀ ਲੋਕਲ ਹੈਗੇ ਆ ਲੇਬਰ ਕਲਾਸ ਦੇ, ਉਹ ਬੜਾ ਧੰਨਵਾਦ ਕਰਦੇ ਕਿਸਾਨ ਜਥੇਬੰਦੀਆਂ ਦਾ ਕਿ ਅੱਜ ਤੱਕ ਜੋ ਸਰਕਾਰਾਂ ਨੇ ਲੋਕਡਾਊਨ 'ਚ ਨਹੀਂ ਕੰਮ ਕੀਤਾ, ਪਰ ਕਿਸਾਨ ਜਥੇਬੰਦੀਆਂ ਨੇ ਉਹਨਾਂ ਵਾਸਤੇ ਵੀ ਅਥਾਹ ਲੰਗਰ ਲਾਏ ਹੋਏ ਆ। ਇਹ ਇਸ ਚੀਜ਼ ਦੇ ਕਿਸਾਨ ਵਧਾਈ ਦੇ ਪਾਤਰ।